ਤੋਂ 40 ਸਾਲ ਪਹਿਲਾਂ ਭਾਰਤੀ ਉਸ ਵਕਤ ਦੀ ਹਕੂਮਤ ਨੇ ਭਾਰਤੀ ਫੌਜ ਦੇ ਦੁਆਰਾ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇਤੇ ਹਮਲਾ ਬੋਲਿਆ 1984 ਦੇ ਹਮਲੇ ਦੇ ਦੌਰਾਨ ਬੇਦੰਤ ਸਿੱਖ ਜਿਦੇ ਵਿੱਚ ਇਸਤਰੀਆਂ ਬਜ਼ੁਰਗ ਬੱਚੇ ਤੱਕ ਸੰ ਸ਼ਹੀਦ ਕੀਤੇ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ 6 ਜੂਨ 1984 ਇਹ ਦਿਨ ਹਮੇਸ਼ਾ ਸਾਡੀਆਂ ਸਿਮਰਤੀਆਂ ਦੇ ਵਿੱਚ ਸਾਨੂੰ ਯਾਦ ਰਹੇਗਾ ਕਿਉਂਕਿ ਅੱਜ ਤੋਂ 40 ਸਾਲ ਪਹਿਲਾਂ ਭਾਰਤ ਦੀ ਉਸ ਵਕਤ ਦੀ ਹਕੂਮਤ ਨੇ ਭਾਰਤੀ ਫੌਜ ਦੇ ਦੁਆਰਾ ਜਿੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹਮਲਾ ਬੋਲਿਆ ਉੱਥੇ 35 ਹੋਰ ਗੁਰਦੁਆਰਾ ਸਾਹਿਬਾਨ ਨੂੰ ਵੀ ਨਿਸ਼ਾਨਾ ਬਣਾਇਆ ਇਸ 84 ਦੇ ਹਮਲੇ ਦੇ ਦੌਰਾਨ ਬੇਅੰਤ ਸਿੱਖ ਜਿਦੇ ਵਿੱਚ ਇਸਤਰੀਆਂ ਬਜ਼ੁਰਗ ਬੱਚੇ ਤੱਕ ਸਨ ਸ਼ਹੀਦ ਕੀਤੇ ਗਏ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਪੁਰਬ ਮਨਾਉਣ ਲਈ ਸੰਗਤ ਜੋ ਸਚਕੰਨ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਅਤੇ ਹੋਰ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਮੌਜੂਦ ਸੀ ਉਸ ਨੂੰ ਵੀ ਗੋਲੀਆਂ ਦੇ ਨਾਲ ਤੋਪਾਂ ਦੇ ਗੋਲਿਆਂ ਦੇ ਨਾਲ ਟਾਹਟੇਰੀ ਕੀਤਾ ਗਿਆ ਕੋ ਕੋ ਕੇ ਬੱਚਿਆਂ ਤੱਕ ਨੂੰ ਵੀ ਜਿਹੜਾ ਗੋਲੀਆਂ ਦੇ ਨਾਲ ਪੁੰਨਿਆ ਗਿਆ ਇਸ ਹਮਲੇ ਦੀ ਸ਼ੁਰੂਆਤ 1947 ਦੇ ਵਿੱਚ ਜੋ ਭਾਰਤ ਦੇ ਉਸ ਵਕਤ ਦੇ ਹੁਕਮਰਾਨਾਂ ਨੇ ਸਿੱਖ ਕੌਮ ਨਾਲ ਵਾਅਦੇ ਕੀਤੇ ਸਨ ਉਹਨੂੰ ਮੁਕਰਨ ਤੋਂ ਹੀ ਸ਼ੁਰੂ ਹੋ ਗਈ ਭਾਰਤੀ ਹੁਕਮਰਾਨਾਂ ਨੇ ਸਿੱਖਾਂ ਨੂੰ ਵਿਸ਼ਵਾਸ ਦਿਵਾਇਆ ਸੀ ਕਿ ਭਾਰਤ ਦੇ ਵਿੱਚ ਇੱਕ ਐਸਾ ਸੁਰੱਖਿਅਤ ਖੇਤਾ ਜਿਹੜਾ ਹੈ ਤੁਹਾਡੇ ਲਈ ਰਹੇਗਾ ਜਿਦੇ ਵਿੱਚ ਤੁਹਾਡੇ ਧਾਰਮਿਕ ਹੱਕ ਹਕੂਕ ਧਾਰਮਿਕ ਅਧਿਕਾਰ ਧਾਰਮਿਕ ਸਿਧਾਂਤ ਧਾਰਮਿਕ ਮਰਿਆਦਾ ਪਰੰਪਰਾਵਾਂ ਇਤੋਂ ਤੱਕ ਕਿ ਧਾਰਮਿਕ ਗ੍ਰੰਥ ਜਿਹੜੀ ਨੇ ਉਸ ਰੱਖਿਅਤ ਰਹਿਣਗੇ ਪਰ ਜਦੋਂ ਇਹ ਦੇਸ਼ ਆਜ਼ਾਦ ਹੋਇਆ ਪੰਜਾਬ ਦੀ ਵੰਡ ਹੋ ਗਈ ਸਿੱਖ ਉੱਜੜ ਕੇ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਦੇ ਵੱਖਰੇ-ਵੱਖਰੇ ਸ਼ਹਿਰਾਂ ਦੇ ਵਿੱਚ ਖਲਾਰੇ ਗਏ ਤਾਂ ਸਿੱਖਾਂ ਨੂੰ ਜਿਹੜਾ ਹੈ ਇੱਕ ਖਿੱਤਾ ਤਾਂ ਦੇਣਾ ਕੀ ਸਕੋਂ ਸਖਾਂ ਦਾ ਜਿਹੜਾ ਬਹੁਗਿਣਤੀ ਵਾਲਾ ਖੇਤਰ ਪੰਜਾਬ ਸੀ ਇਸ ਦੇ ਜਿਹੜੇ ਹੈ ਉਹ ਦੋ ਟੁਕੜੇ ਹੋਰ ਕਰ ਦਿੱਤੇ ਗਏ। ਔਰ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਬਾਹਰ ਜਿਹੜਾ ਹੈ ਉਹ ਕਰ ਦਿੱਤੇ ਗਏ। ਪੰਜਾਬੀ ਸੱਭਿਆਚਾਰ ਵਾਲੇ ਇਲਾਕੇ ਪੰਜਾਬ ਤੋਂ ਕੱਟ ਦਿੱਤੇ ਗਏ। ਪੰਜਾਬ ਦਾ ਪਾਣੀ ਲੁੱਟਿਆ ਗਿਆ। ਪੰਜਾਬ ਦੀ ਬੋਲੀ ਨੂੰ ਕੁਚਲਣ ਦੇ ਯਤਨ ਕੀਤੇ ਜਾਣ ਲੱਗੇ ਜੋ ਪੰਜਾਬੀਆਂ ਦੀ ਬੋਲੀ ਸੀ ਹਿੰਦੂ ਵੀ ਬੋਲਦੇ ਸੀ ਸਿੱਖ ਵੀ ਬੋਲਦੇ ਸੀ ਔਰ ਮਲੇਰਕੋਟਲੇ ਦੇ ਵਿੱਚ ਮੁਸਲਮਾਨ ਵੀ ਪੰਜਾਬੀ ਬੋਲਦੇ ਜਦੋਂ ਸਿੱਖਾਂ ਨੇ ਇਸ ਵਿਰੁੱਧ ਆਵਾਜ਼ ਉਠਾਈ ਕਿ ਸਾਡੇ ਕੁਦਰਤੀ ਵਸੀਲੇ ਕੁਦਰਤੀ ਸੌਮੇ ਲੁੱਟੇ ਜਾ ਰਹੇ ਨੇ ਸਾਡਾ ਪਾਣੀ ਲੁੱਟਿਆ ਜਾ ਰਿਹਾ ਹੈ ਪੰਜਾਬੀ ਬੋਲਦੇ ਇਲਾਕੇ ਜਿਹੜੇ ਨੇ ਜਾਂ ਪੰਜਾਬੀ ਸੱਭਿਆਚਾਰ ਵਾਲੇ ਇਲਾਕੇ ਜਿਹੜੇ ਨੇ ਉਹ ਪੰਜਾਬ ਨਾਲੋਂ ਕੱਟ ਦਿੱਤੇ ਨੇ ਇਤ੍ਰੋ ਹੈ ਕਮਾਇਆ ਸਾਡੇ ਨਾਲ ਭਾਰਤ ਦੀ ਕੇਂਦਰ ਸਰਕਾਰ ਨੇ ਤਾਂ ਸਿੱਖਾਂ ਨੇ ਜਦੋਂ ਵਿਦਰੋਹ ਕੀਤਾ ਅੰਦੋਲਨ ਕੀਤੇ ਪੰਜਾਬੀ ਸੂਬੇ ਮੋਰਚੇ ਦਾ ਆਗਾਜ਼ ਹੋਇਆ ਧਰਮ ਜੁੱਧ ਮੋਰਚਾ ਲੱਗਿਆ ਤਾਂ ਸਰਕਾਰ ਨੇ بجائے ਇਸ ਦੇ ਕਿ ਸਿੱਖਾਂ ਨਾਲ ਬੈਠ ਕੇ ਟੇਬਲ ਤੇ ਉੱਤੇ ਗੱਲ ਕਰਦੀ ਸਿੱਖਾਂ ਦੀਆਂ ਜਾਇਜ਼ ਵਾਜਬ ਮੰਗਾਂ ਵੱਲ ਧਿਆਨ ਦੇਣ ਦੀ ਜੋ ਵਾਦੇ ਭਾਰਤ ਦੇ ਹਕਮਰਾਨਾਂ ਨੇ 47 ਤੋਂ ਪਹਿਲਾਂ ਸਿੱਖਾਂ ਨਾਲ ਕੀਤੇ ਸੀ ਉਹਨਾਂ ਵਾਦਿਆਂ ਦੇ ਉੱਤੇ ਗੌਰ ਫਰਮਾਉਂਦੀ ਉਲਟਾ ਸਿੱਖਾਂ ਵੱਲੋਂ ਸ਼ਾਂਤਮਈ ਤਰੀਕੇ ਦੇ ਨਾਲ ਕੀਤੇ ਅੰਦੋਲਨਾਂ ਅੰਦੋਲਨ ਜਿਹੜੇ ਸੀ ਉਹਨਾਂ ਨੂੰ ਕੁਚਲਣ ਦੇ ਲਈ ਭਾਰਤ ਦੀ ਸਰਕਾਰ ਨੇ ਹਥਿਆਰਾਂ ਦਾ ਇਸਤੇਮਾਲ ਜਿਹੜਾ ਹੈ ਉਹ ਕਰਨ ਦੀ ਨੀਤੀ ਜਿਹੜੀ ਸੀ ਉਹ ਤਾਰ ਲਈ ਜਿੱਦਾਂ ਨਤੀਜਾ ਨਿਕਲਿਆ 84 ਦਾ ਹਮਲਾ ਔਰ ਇਸ ਹਮਲੇ ਨੂੰ ਪਾਵੇਂ ਅੱਜ 40 ਸਾਲ ਹੋ ਗਏ ਨੇ 400 ਸਾਲ ਹੋ ਜਾਏ 40000 ਸਾਲ ਹੋ ਜਾਣ ਇਹ ਹਮਲਾ ਹਮੇਸ਼ਾ ਹੀ ਸਾਡੀਆਂ ਸਿਮਰਤੀਆਂ ਦੇ ਵਿੱਚ ਰਹੇਗਾ ਸਾਡੇ ਜ਼ਖਮ ਹਮੇਸ਼ਾ ਹੀ ਇਸ ਹਮਲੇ ਦੌਰਾਨ ਜਿਹੜੇ ਹੋਏ ਨੇ ਉਹ ਹਰੇ ਰਹਿਣਗੇ ਔਰ ਰਸਤੇ ਰਹਿਣਗੇ ਦਰਦ ਕਰਦੇ ਰਹਿਣਗੇ ਪੀੜ ਦਿੰਦੇ ਰਹਿਣਗੇ ਔਰ ਸਾਨੂੰ ਅਹਿਸਾਸ ਦਵਾਉਂਦੇ ਰਹਿਣਗੇ ਜਿਹੜੀ ਭਾਰਤੀ ਉਸ ਵਕਤ ਦੀ ਹਕੂਮਤ ਨੇ ਉਸੇ ਤਰ੍ਹਾਂ ਹੀ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਹੱਲਾ ਬੋਲਿਆ ਜਿਵੇਂ ਇੱਕ ਮੁਲਕ ਦੂਜੇ ਮੁਲਕ ਦੇ ਉੱਤੇ ਹਮਲਾ ਬੋਲਦਾ ਹੈ ਤੇ ਉਸੇ ਤਰ੍ਹਾਂ ਦਾ ਅਤਿਆਚਾਰ ਸਾਡੇ ਸਿੱਖਾਂ ਦੇ ਉੱਤੇ ਬੀਬੀਆਂ ਬਜ਼ੁਰਗਾਂ ਬੱਚਿਆਂ ਦੇ ਉੱਤੇ ਕੀਤਾ ਗਿਆ ਜਿਵੇਂ ਇੱਕ ਮੁਲਕ ਦੀਆਂ ਫੌਜਾਂ ਦੂਜੇ ਮੁਲਕ ਦੇ ਉੱਤੇ ਹਮਲਾ ਕਰਨ ਤੋਂ ਬਾਅਦ ਕਬਜ਼ਾ ਕਰਨ ਤੋਂ ਬਾਅਦ ਉੱਥੋਂ ਦੇ ਲੋਕਾਂ ਦੇ ਨਾਲ ਕਰਦੀਆਂ ਬਹੁਤ ਵੱਡਾ ਇਹ ਜ਼ੁਲਮ ਸੀ ਬਹੁਤ ਵੱਡਾ ਸਿੱਖਾਂ ਦੇ ਨਾਲ ਤੱਕਾ ਸੀ ਸਿੱਖਾਂ ਦੇ ਨਾਲ ਅਨਿਆਇ ਸੀ ਸਿੱਖਾਂ ਵੱਲੋਂ ਕੀਤੇ ਸ਼ਾਂਤਮਈ ਅੰਦੋਲਨਾਂ ਨੂੰ ਦਬੋਣ ਦੀ ਇੱਕ ਹਥਿਆਰਬੰਦ ਟੰਗ ਦੇ ਨਾਲ ਕੋਝੀਪਾਰ ਦੀ ਚਾਲ ਸੀ ਸਰਕਾਰ ਦੀ ਚਾਲ ਸੀ ਅਸੀਂ ਹਮੇਸ਼ਾ ਹੀ ਉਹ ਨਾਸ਼ੀ ਹਿਦਾਂ ਨੂੰ ਯਾਦ ਕਰਨਾ ਜਿੰਨਾ ਸ਼ਹੀਦਾਂ ਨੇ ਇਸ ਕੱਲੂਕਾਰੇ ਦੌਰਾਨ ਇਸ ਹਮਲੇ ਦੌਰਾਨ ਆਪਣੀਆਂ ਸ਼ਹੀਦੀਆਂ ਦਿੱਤੀਆਂ ਚਾਹੇ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਪਿੰਡਾਂ ਵਾਲੇ ਸਨ ਬਾਬਾ 18 ਸਿੰਘ ਜੀ ਸਨ ਜਰਨਲ ਸੁਬੇਕ ਸਿੰਘ ਜੀ ਜਿਸਨ ਅਮਰ ਸ਼ਹੀਦ ਪਾਈ ਮਰੀਕ ਸਿੰਘ ਜੀ ਜਿਸਨ ਬਾਬਾ ਮਹੰਗਾ ਸਿੰਘ ਜੀ ਜਿਸਨ ਹੋਰ ਬੇਗਾਨ ਹਨਗੜ ਸਿੱਖ ਜਿਨ੍ਹਾਂ ਦੇ ਨਾਂ ਲੈਂ ਲੱਗੀ ਏ ਤੇ ਵਕਤ ਮੁੱਕ ਜਾਂਦਾ ਬੱਚੇ ਮਸਵਰਗ ਜਿਹੜੇ ਤੜਪ ਤੜਪ ਕੇ ਇੱਥੇ ਆਪਣੀਆਂ ਜਾਨਾਂ ਦੇ ਕੇ ਕੋਹ ਕੋਹ ਕੇ ਜਿਨ੍ਹਾਂ ਨੂੰ ਗੋਲੀਆਂ ਦੇ ਨਾਲ ਤਪਦੀ ਹੋਈ ਪ੍ਰਕਰਮਾਂ ਦੇ ਵਿੱਚ ਭੁੰਨਿਆ ਗਿਆ ਛੋਟੇ ਛੋਟੇ ਬੱਚਿਆਂ ਨੂੰ ਤਪਦੀ ਹੋਈ ਪ੍ਰਕਰਮਾਂ ਦੇ ਵਿੱਚ ਸੁੱਟਿਆ ਗਿਆ ਇਹ ਹਮੇਸ਼ਾ ਹੀ ਫਾਰਸ ਸਰਕਾਰ ਵੱਲੋਂ ਕੀਤੀ ਨਸਲਕੁਸ਼ੀ ਸਨ ਤੱਕ ਦੀ ਯਾਦ ਹਮੇਸ਼ਾ ਜ਼ਿੰਦਾ ਰਹੇਗੀ ਇਹਨੂੰ ਅਸੀਂ ਕਦੇ ਵੀ ਭੁੱਲ ਨਹੀਂ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ